Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ, ਤੋ ਲੋਕ ਇਹ ਮਹਿਸੂਸ, ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ, ਟਾਇਲਟ ਕਿੰਗ ਵਾਲੇ ਨੂੰ ਕਿਵੇਂ ਬੰਦ ਕਰੀਏ? ਇਹ ਤੁਹਾਡੀ ਪੁਰਾਣੀ ਆਦਤ ਹੈ ਕਿ ਡਾਈਵਰਟ ਕਰੋ। ਸੋ ਉਹ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਨੂੰ ਚੱਕਿਆ, ਇਹ ਮੰਨ ਲਓ, ਐਵੇਂ ਨਾ ਦਬੀ ਆਵਾਜ਼ 'ਚ ਤੇ ਸ- ਪਾਰਟੀ ਦੇ ਕਹਿਣ ਤੇ ਐਵੇਂ ਕਹੀ ਜਾਓ। ਦੂਜਾ, ਉਹ ਕੱਲ ਪਰਸੋਂ ਦੀ ਖਬਰ ਆ ਗਈ ਆ, ਉਹ ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ, ਲੁਧਿਆਣੇ 'ਚ ਹੀ ਕਰਤਾ ਫੁਲਕਾਰੀਆਂ ਲਾ ਕੇ, ਅੱਜ ਖਬਰ ਆਈ ਹੈ। ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ, ਗੇਟ ਲਾਏ ਨਹੀਂ, ਗੇਟ ਲਾਏ ਨਹੀਂ ਤੇ ਉਦਘਾਟਨ ਬੱਗਾ ਜੀ ਨੇ ਕਰਤਾ। ਬੱਗਾ ਜੀ ਸੀ ਲੁਧਿਆਣੇ ਤੋਂ। ਸੋ ਯਾਰ ਅਮਨ ਜੀ ਪ੍ਰਧਾਨ ਹੋ, ਮਾੜਾ ਮੋਟਾ ਕੁਝ ਗੌਰ ਫਰਮਾਓ, ਜਮਾਂ ਜਮਾਂ ਕੰਮ ਖਰਾਬ ਹੋਈ ਜਾਂਦਾ ਹੈ। ਸੋ ਇੱਧਰ ਧਿਆਨ ਦਿਓ, ਬਾਜਵਾ ਸਾਹਿਬ ਨੂੰ ਲਈ ਨਾ ਦਿਓ। ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਅਹ, ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ, ਤੋ ਲੋਕ ਇਹ ਮਹਿਸੂਸ, ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ, ਟਾਇਲਟ ਕਿੰਗ ਵਾਲੇ ਨੂੰ ਕਿਵੇਂ ਬੰਦ ਕਰੀਏ? ਇਹ ਤੁਹਾਡੀ ਪੁਰਾਣੀ ਆਦਤ ਹੈ ਕਿ ਡਾਈਵਰਟ ਕਰੋ। ਸੋ ਉਹ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਨੂੰ ਚੱਕਿਆ, ਇਹ ਮੰਨ ਲਓ, ਐਵੇਂ ਨਾ ਦਬੀ ਆਵਾਜ਼ 'ਚ ਤੇ ਸ- ਪਾਰਟੀ ਦੇ ਕਹਿਣ ਤੇ ਐਵੇਂ ਕਹੀ ਜਾਓ। ਦੂਜਾ, ਉਹ ਕੱਲ ਪਰਸੋਂ ਦੀ ਖਬਰ ਆ ਗਈ ਆ, ਉਹ ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ, ਲੁਧਿਆਣੇ 'ਚ ਹੀ ਕਰਤਾ ਫੁਲਕਾਰੀਆਂ ਲਾ ਕੇ, ਅੱਜ ਖਬਰ ਆਈ ਹੈ। ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ, ਗੇਟ ਲਾਏ ਨਹੀਂ, ਗੇਟ ਲਾਏ ਨਹੀਂ ਤੇ ਉਦਘਾਟਨ ਬੱਗਾ ਜੀ ਨੇ ਕਰਤਾ। ਬੱਗਾ ਜੀ ਸੀ ਲੁਧਿਆਣੇ ਤੋਂ। ਸੋ ਯਾਰ ਅਮਨ ਜੀ ਪ੍ਰਧਾਨ ਹੋ, ਮਾੜਾ ਮੋਟਾ ਕੁਝ ਗੌਰ ਫਰਮਾਓ, ਜਮਾਂ ਜਮਾਂ ਕੰਮ ਖਰਾਬ ਹੋਈ ਜਾਂਦਾ ਹੈ। ਸੋ ਇੱਧਰ ਧਿਆਨ ਦਿਓ, ਬਾਜਵਾ ਸਾਹਿਬ ਨੂੰ ਲਈ ਨਾ ਦਿਓ। ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਅਹ, ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ, ਤੋ ਲੋਕ ਇਹ ਮਹਿਸੂਸ, ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ, ਟਾਇਲਟ ਕਿੰਗ ਵਾਲੇ ਨੂੰ ਕਿਵੇਂ ਬੰਦ ਕਰੀਏ? ਇਹ ਤੁਹਾਡੀ ਪੁਰਾਣੀ ਆਦਤ ਹੈ ਕਿ ਡਾਈਵਰਟ ਕਰੋ। ਸੋ ਉਹ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਨੂੰ ਚੱਕਿਆ, ਇਹ ਮੰਨ ਲਓ, ਐਵੇਂ ਨਾ ਦਬੀ ਆਵਾਜ਼ 'ਚ ਤੇ ਸ- ਪਾਰਟੀ ਦੇ ਕਹਿਣ ਤੇ ਐਵੇਂ ਕਹੀ ਜਾਓ। ਦੂਜਾ, ਉਹ ਕੱਲ ਪਰਸੋਂ ਦੀ ਖਬਰ ਆ ਗਈ ਆ, ਉਹ ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ, ਲੁਧਿਆਣੇ 'ਚ ਹੀ ਕਰਤਾ ਫੁਲਕਾਰੀਆਂ ਲਾ ਕੇ, ਅੱਜ ਖਬਰ ਆਈ ਹੈ। ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ, ਗੇਟ ਲਾਏ ਨਹੀਂ, ਗੇਟ ਲਾਏ ਨਹੀਂ ਤੇ ਉਦਘਾਟਨ ਬੱਗਾ ਜੀ ਨੇ ਕਰਤਾ। ਬੱਗਾ ਜੀ ਸੀ ਲੁਧਿਆਣੇ ਤੋਂ। ਸੋ ਯਾਰ ਅਮਨ ਜੀ ਪ੍ਰਧਾਨ ਹੋ, ਮਾੜਾ ਮੋਟਾ ਕੁਝ ਗੌਰ ਫਰਮਾਓ, ਜਮਾਂ ਜਮਾਂ ਕੰਮ ਖਰਾਬ ਹੋਈ ਜਾਂਦਾ ਹੈ। ਸੋ ਇੱਧਰ ਧਿਆਨ ਦਿਓ, ਬਾਜਵਾ ਸਾਹਿਬ ਨੂੰ ਲਈ ਨਾ ਦਿਓ। ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ